ਪਹਿਲਾਂ ਰਾਜਵੀਰ ਜਵੰਦਾ ਦੀ ਖਬਰ ਆਈ, ਉਹ ਵੀ ਡਾਕਟਰਾਂ ਦੀ ਅਣਗਹਿਲੀ ਕਰਕੇ ਜਾਂ ਕਿਸੇ ਗੱਲ ਕਰਕੇ ਅਕਾਲ ਚਲਾਣਾ ਕਰ ਗਏ। ਉਹ ਖਬਰ ਠੰਡੀ ਨਹੀਂ ਸੀ ਹੋਈ, ਨਾਲ ਹੀ ਵਰਿੰਦਰ ਸਿੰਘ ਘੁੰਮਣ ਦੀ ਖਬਰ ਆ ਗਈ। ਉਹ ਖਬਰ ਪੁਰਾਣੀ ਹੋ ਗਈ। ਕੱਲ੍ਹ ਨੂੰ ਕਿਹਦੀ ਖਬਰ ਆਊਗੀ ਕੋਈ ਨਹੀਂ ਪਤਾ। ਅੱਜ ਤੁਹਾਡੇ ਆਲੇ ਦੁਆਲੇ ਬੈਠੇ ਸਾਰੇ ਗੱਲਾਂ ਕਰਦੇ ਆ, ਯਾਰ ਇੱਥੇ ਇਹ ਹੁੰਦਾ, ਆਹ ਹੁੰਦਾ, ਵਾਹ ਹੁੰਦਾ। ਸਵੇਰੇ ਅਸੀਂ ਗੱਲ ਕਰ ਰਹੇ ਹੋਵਾਂਗੇ ਕਿ ਕੱਲ੍ਹ ਮੈਂ ਵਰਿੰਦਰ ਦੇ ਭੋਗ ਤੇ ਬੈਠਾ ਸੀ ਤੇ ਮੇਰੇ ਕੰਨ 'ਚ ਆਹ ਗੱਲ ਕਹਿ ਰਿਹਾ ਸੀ, ਉਹ ਸੱਚ ਹੋ ਗਈ। ਜਾਂਦੇ ਕਿੱਥੇ ਆ ਅਸੀਂ ਜਦੋਂ ਕੋਈ ਸਾਨੂੰ ਪ੍ਰੋਬਲਮ ਪੈਂਦੀ ਹੈ? ਹੁਣੇ ਹੀ ਪਿੱਛੇ ਮੈਂ ਕੰਨ 'ਚ ਆਵਾਜ਼ ਪਈ ਮੈਨੂੰ, ਕਿਸੇ ਨੇ, ਕੋਈ ਕਿਸੇ ਨਾਲ ਗੱਲ ਕਰਦਾ ਸੀ, ਕਹਿੰਦਾ ਡਾਕਟਰ ਦੂਜਾ ਰੱਬ ਹੁੰਦੇ ਨੇ। ਮੇਰਾ ਹਾਸਾ ਨਿਕਲ ਗਿਆ। ਮੈਂ ਕਿਹਾ ਤਾਂ ਹੀ ਸਾਡਾ ਦੋਸਤ ਲੈ ਗਏ ਆਪਣੇ ਕੋਲ। ਮੈਂ ਇੱਥੇ ਕੋਈ ਕਲਾਕਾਰ ਨਹੀਂ, ਮੈਂ ਇੱਥੇ ਕੋਈ ਸਮਾਜਿਕ ਲੀਡਰ ਵਜੋਂ ਨਹੀਂ, ਕੁਛ ਨਾ ਸਮਝਿਓ ਬੋਲਣ ਆਇਆ। ਮੈਂ ਉਸ 3 ਕਰੋੜ ਪੰਜਾਬੀਆਂ ਚੋਂ ਬੋਲਣ ਆਇਆ। ਮੈਨੂੰ ਵਰਿੰਦਰ ਸਿੰਘ ਘੁੰਮਣ ਦਾ ਪਿਓ ਸਮਝ ਲਵੋ, ਉਹਦੀ ਮਾਂ ਸਮਝ ਲਵੋ, ਉਹਦੇ ਬੱਚੇ ਸਮਝ ਲਵੋ, ਉਹਦਾ ਗਵਾਂਢੀ ਸਮਝ ਲਵੋ, ਕਰਤਾਰ ਸਿੰਘ ਚੀਮਾ ਸਮਝ ਲਵੋ, ਜਾਂ ਤੁਹਾਡੇ ਵਿੱਚੋਂ ਬੈਠਾ ਹਰ ਇੱਕ ਬੰਦਾ ਸਮਝ ਲਵੋ। ਮੈਂ ਉੱਠ ਕੇ ਬੋਲਦਾ ਕਿ ਵੱਡੀ ਬਿਮਾਰੀ ਹੁੰਦੀ ਹੈ, ਯਾਰ ਮੈਨੂੰ ਕੈਂਸਰ ਹੋ ਗਿਆ, ਆਹ ਬਿਮਾਰੀ ਹੈ, ਰੱਬ ਅੱਗੇ ਅਰਦਾਸਾਂ ਕਰਦੇ ਆ, ਬਚੇਗਾ ਨਹੀਂ ਬਚੇਗਾ। ਇੱਕ ਸ਼ੋਲਡਰ ਦੀ ਇੰਜਰੀ ਦਾ ਆਪਰੇਸ਼ਨ ਕਰਾਉਣ ਗਏ, ਰੱਬ ਅੱਗੇ ਤਾਂ ਅਰਦਾਸ ਦਾ ਟਾਈਮ ਹੀ ਨਹੀਂ ਮਿਲਿਆ। ਕਿਹੜਾ ਕਰਦਾ ਅਰਦਾਸ ਬਈ ਮੇਰੇ ਮੋਢੇ ਦੀ ਪੇਨ ਹੈ, ਮੈਂ ਠੀਕ ਕਰਾਉਣ ਚੱਲਿਆ, ਅਰਦਾਸਾਂ ਕਰਿਓ ਮੈਂ ਬਚ ਕੇ ਆ ਜਾ। ਪਰ ਵਰਿੰਦਰ ਘੁੰਮਣ ਦੀ ਮੌਤ ਤੋਂ ਬਾਅਦ ਇਹ ਵੀ ਅਰਦਾਸਾਂ ਹੋਣਗੀਆਂ ਕਿ ਮੇਰਾ ਅੰਗੂਠਾ ਗਲ ਗਿਆ ਰੱਬ, ਮੈਂ ਪੱਟੀ ਕਰਾਉਣ ਚੱਲਿਆ, ਘਰ ਵਾਲੀ ਨੂੰ ਕਹਿ ਗੁਰਦੁਆਰੇ ਜਾਵੇ ਅਰਦਾਸ ਕਰੇ, ਨਹੀਂ ਤਾਂ ਅੰਗੂਠਾ ਗਲ ਜੂ, ਮੈਂ ਬਚ ਕੇ ਆ ਜਾ। ਕੀ ਇਹ ਕਿਸੇ ਗੈਂਗਸਟਰਵਾਦ ਨਾਲੋਂ, ਵੱਡੀਆਂ ਬਿਮਾਰੀਆਂ ਨਾਲੋਂ, ਹੜ੍ਹਾਂ ਨਾਲੋਂ, ਐਕਸੀਡੈਂਟਾਂ ਨਾਲੋਂ, ਟ੍ਰੈਫਿਕ ਨਾਲੋਂ ਵੱਡਾ ਟੈਰਰਿਜ਼ਮ ਨਹੀਂ ਹੈ? ਅਸੀਂ ਸੜਕ ਹਾਦਸੇ ਸ਼ਿਕਾਰ ਹੁੰਦੇ ਹਾਂ, ਅਸੀਂ ਕਿਤੋਂ ਛੱਤ ਤੋਂ ਡਿੱਗ ਪਏ, ਕੋਈ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਹੋਵੇ ਹਸਪਤਾਲ ਭੱਜਦੇ ਹਾਂ। ਨਹੀਂ ਇੱਥੇ ਨਹੀਂ ਇਲਾਜ ਹੋਣਾ, ਸੰਗਰੂਰ ਰਹਿੰਦਾ ਮੈਂ, ਇੱਥੇ ਹਸਪਤਾਲ ਨਹੀਂ ਹੈਗੇ, ਚੰਡੀਗੜ੍ਹ ਵੱਡੇ ਹਸਪਤਾਲ ਨੇ, ਅੰਮ੍ਰਿਤਸਰ ਵੱਡੇ ਹਸਪਤਾਲ ਨੇ, ਜਲੰਧਰ ਏਸ਼ੀਆ 'ਚ ਸਭ ਤੋਂ ਵੱਧ ਹਸਪਤਾਲ ਨੇ, ਉੱਥੇ ਜ਼ਿੰਦਗੀਆਂ ਜ਼ਿਆਦਾ ਬਚਦੀਆਂ ਨੇ। ਪਰ ਸੋਚਣ ਵਾਲੀ ਗੱਲ ਹੈ, ਅੱਜ ਜਿਹੜੇ ਇੱਥੇ ਨਹੀਂ ਪਹੁੰਚੇ, ਨਹੀਂ ਦਿਸਦੇ, ਜਿਹੜੇ ਘੁੰਮਣ ਦਾ ਨਾਂ ਲੈਂਦੇ ਸੀ ਜਾਂ ਘੁੰਮਣ ਜਿਨ੍ਹਾਂ ਦਾ ਨਾਂ ਲੈਂਦਾ ਸੀਗਾ ਵਰਿੰਦਰ ਸਿੰਘ, ਕਿ ਉਹ ਮੇਰਾ ਯਾਰ ਹੈ, ਮੈਨੂੰ ਫਲਾਣੇ ਨੇ ਬ੍ਰੈਸਲੇਟ ਗਿਫਟ ਕਰਤਾ, ਮੈਨੂੰ ਫਲਾਣੇ ਨੇ ਆਹ ਕਰਤਾ, ਮੇਰਾ ਯਾਰ ਆ, ਮੈਨੂੰ ਤਾਂ ਕੋਈ ਦਿਸਿਆ ਨਹੀਂ।